ਅੱਜ ਦਿੱਲੀ ਨੂੰ ਨਵਾਂ CM ਮਿਲ ਗਿਆ ਹੈ। ਦਿੱਲੀ ਦੇ ਨਵੇਂ CM ਦਾ ਐਲਾਨ ਹੋ ਗਿਆ ਹੈ। CM ਦੇ ਵਜੋਂ ਜਿਹੜੀ ਆਤਿਸ਼ੀ ਮਾਰਲੇਨਾ ਨੇ, ਉਹਨਾਂ ਨੇ ਸਹੁੰ ਚੱਕ ਲਈ ਹੈ। ਹੁਣ ਆਤਿਸ਼ੀ ਮਾਰਲੇਨਾ ਉਹ ਦਿੱਲੀ ਦੇ ਨਵੇਂ CM ਹੋਣਗੇ। ਜਦੋਂ ਨਵੇਂ CM ਬਣੇ ਨੇ ਤਾਂ ਉਹਨਾਂ ਦੇ ਨਾਲ ਜਿਹੜੀ ਕੈਬਨਿਟ ਮਿਨਿਸਟਰ ਨੇ ਉਹ ਵੀ ਨਵੇਂ ਆਏ ਨੇ, ਵੱਖ-ਵੱਖ ਅਹੁਦੇ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਕਿਹੜੇ ਵੱਖ-ਵੱਖ ਅਹੁਦੇ ਦਿੱਤੇ ਗਏ ਨੇ ਹੁਣ ਆਤਿਸ਼ੀ ਮਾਰਲੇਨਾ ਦੇ ਵੱਲੋਂ। ਆਤਿਸ਼ੀ ਮਾਰਲੇਨਾ ਨੇ ਆਪਣੇ ਕੋਲ ਜਿਹੜੇ ਅਹੁਦੇ ਰੱਖੇ ਨੇ, ਜਿਹੜੇ ਡਿਪਾਰਟਮੈਂਟ ਰੱਖੇ ਨੇ, ਉਹਨਾਂ ਦੇ ਵਿੱਚ public work department, power, education, higher education, training, technical education, public relation department, revenue, finance, planning, services, vigilance, water, law and justice, ਇਹ ਜਿਹੜੇ ਉਹ ਕਹਿ ਦਈਏ ਕਿ ਡਿਪਾਰਟਮੈਂਟ ਨੇ ਇਹ ਆਤਿਸ਼ੀ ਮਾਰਲੇਨਾ ਦੇ ਵੱਲੋਂ ਆਪਣੇ ਕੋਲ ਰੱਖੇ ਗਏ ਨੇ। ਤੇ ਨਾਲ ਜਿਹੜੇ ਸੌਰਵ ਭਾਰਦਵਾਜ ਨੇ, ਉਹਨਾਂ ਨੂੰ urban development, food control, health, industries, art, culture, language, tourism, social welfare and cooperative, ਇਹ ਜਿਹੜੇ ਅਹੁਦੇ ਕਹਿ ਦਈਏ ਕਿ ਡਿਪਾਰਟਮੈਂਟ ਨੇ ਇਹ ਭਾਰਦਵਾਜ ਸਾਹਿਬ ਨੂੰ ਦਿੱਤੇ ਗਏ ਨੇ। ਜੇ ਗੋਪਾਲ ਰਾਏ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਕੋਲ ਡਿਵੈਲਪਮੈਂਟ, ਜਨਰਲ ਐਡਮਿਨਿਸਟ੍ਰੇਸ਼ਨ ਤੇ ਨਾਲ ਗੱਲ ਕਰ ਲਈਏ ਕਿ environment, forest and wild life, ਇਹ ਜਿਹੜੇ ਕਹਿ ਦਈਏ ਕਿ ਡਿਪਾਰਟਮੈਂਟ ਨੇ ਇਹ ਗੋਪਾਲ ਰਾਏ ਦੇ ਕੋਲ ਨੇ। ਜੇ ਕੈਲਾਸ਼ ਗਹਿਲੋਤ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਕੋਲ transport, information and technology, home, women and child development, ਇਹ ਜਿਹੜੇ ਕਹਿ ਦਈਏ ਕਿ ਡਿਪਾਰਟਮੈਂਟ ਨੇ ਇਹ ਕੈਲਾਸ਼ ਗਹਿਲੋਤ ਦੇ ਕੋਲ ਨੇ। ਜੇ ਇਮਰਾਨ ਹੁਸੈਨ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਕੋਲ food and supply and elections, ਇਹ ਜਿਹੜੇ ਡਿਪਾਰਟਮੈਂਟ ਨੇ ਇਹ ਇਮਰਾਨ ਹੁਸੈਨ ਨੂੰ ਦਿੱਤੇ ਗਏ ਨੇ। ਜੇ ਅੱਗੇ ਗੱਲ ਕਰ ਲਈਏ ਤਾਂ ਉਹ ਮੁਕੇਸ਼ ਜਿਹੜੇ ਨੇ ਉਹਨਾਂ ਦੇ ਕੋਲ gurdwara elections, SC and ST, land and building, labour and employment, ਇਹ ਜਿਹੜੇ ਡਿਪਾਰਟਮੈਂਟ ਨੇ ਇਹ ਮੁਕੇਸ਼ ਸਾਹਿਬ ਨੂੰ ਦਿੱਤੇ ਗਏ ਨੇ। ਲਗਾਤਾਰ ਗੱਲ ਕਰੀਏ ਕਿ ਜਿਹੜੇ 6 ਕੈਬਨਿਟ ਮਿਨਿਸਟਰ ਨੇ, 5 ਉਹਨਾਂ ਚੋਂ ਕੈਬਨਿਟ ਮਿਨਿਸਟਰ ਨੇ ਤੇ ਜਿਹੜੇ ਛੇਵੇਂ ਨੇ ਉਹ ਆਤਿਸ਼ੀ ਮਾਰਲੇਨਾ ਖੁਦ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਨਵੇਂ ਕੈਬਨਿਟ ਮਿਨਿਸਟਰ ਬਣੇ ਨੇ, ਨਵੇਂ ਅਹੁਦੇ ਦਿੱਤੇ ਗਏ ਨੇ, ਨਵੇਂ ਜਿਹੜੇ ਡਿਪਾਰਟਮੈਂਟ ਦਿੱਤੇ ਗਏ ਨੇ, ਵੱਖਰੇ ਵੱਖਰੇ ਜਿਹੜੇ ਮੰਤਰੀ ਪਦ ਤੇ ਮੌਜੂਦ ਸੀਗੇ। ਅੱਜ ਨਵੀਂ ਕੈਬਨਿਟ ਬਣੀ ਹੈ ਦਿੱਲੀ ਦੇ ਵਿੱਚ। ਦਿੱਲੀ CM ਦੇ ਵੱਲੋਂ ਜਿਹੜੇ ਵੱਖ-ਵੱਖ ਅਹੁਦੇ ਦਿੱਤੇ ਗਏ ਨੇ, ਵੱਖਰੇ ਵੱਖਰੇ ਡਿਪਾਰਟਮੈਂਟ ਦਿੱਤੇ ਗਏ ਨੇ। ਅੱਜ ਸ਼ਾਮ ਆਤਿਸ਼ੀ ਮਾਰਲੇਨਾ ਦੇ ਵੱਲੋਂ ਜਿਹੜਾ ਸਹੁੰ ਚੱਕ ਸਮਾਰੋਹ ਦੇ ਵਿੱਚ ਸਹੁੰ ਚੱਕੀ ਗਈ ਹੈ। ਇੱਕ ਕਹਿ ਦਈਏ ਕਿ ਮਹਿਲਾਵਾਂ ਦੇ ਵਿੱਚੋਂ ਤੀਜੇ ਆਤਿਸ਼ੀ ਮਾਰਲੇਨਾ ਨੇ ਜਿਨ੍ਹਾਂ ਨੇ ਇੱਕ ਔਰਤ ਹੋ ਕੇ ਦਿੱਲੀ ਦੇ CM ਦੇ ਵਜੋਂ ਸਹੁੰ ਚੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਨਾਲ ਜਿਹੜੇ ਇਹ ਕੈਬਨਿਟ ਮਿਨਿਸਟਰ ਨੇ, ਚਾਹੇ ਉਹ ਭਾਰਦਵਾਜ ਸਾਹਿਬ ਹੋਣ, ਚਾਹੇ ਗੋਪਾਲ ਰਾਏ ਹੋਣ, ਚਾਹੇ ਕੈਲਾਸ਼ ਗਹਿਲੋਤ ਹੋਣ, ਚਾਹੇ ਇਮਰਾਨ ਹੁਸੈਨ ਹੋਣ ਜਾਂ ਫਿਰ ਮੁਕੇਸ਼ ਸਾਹਿਬ ਹੋਣ, ਇਹਨਾਂ ਦੇ ਵੱਲੋਂ ਜਿਹੜੀ ਕੈਬਨਿਟ ਮਿਨਿਸਟਰਾਂ ਦੇ ਤੌਰ ਤੇ ਉਹ ਸਹੁੰ ਚੱਕੀ ਗਈ ਹੈ।